ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਸੈੱਲਫੋਨ ਨਹੀਂ ਸਨ ਹੋਇਆ ਕਰਦੇ। ਭੈਣ ਨੇ ਚਿੱਠੀ ਲਿਖ ਪੱਕੀ ਕੀਤੀ ਕਿ ਇਸ ਵੇਰ ਮੇਰੀ ਪਹਿਲੀ ਲੋਹੜੀ ਏ, ਜ਼ਰੂਰ ਅੱਪੜਨਾ। ਉਸ ਦਿਨ ਕੋਚਿੰਗ ਸੈਂਟਰ ਥੋੜ੍ਹਾ ਪਹਿਲਾਂ ਬੰਦ ਕਰ ਸਿੱਧਾ ਅੱਡੇ 'ਤੇ ਅੱਪੜ ਗਿਆ। ਦਸ ਵਜੇ ਦੀ ਆਖ਼ਰੀ ਬੱਸ ਸੀ, ਸਵੇਰੇ ਸਵਖ਼ਤੇ ਹੀ ਉੱਥੇ ਅੱਪੜ ਜਾਣਾ ਸੀ। ਕੜਾਕੇ ਦੀ ਠੰਢ, ਨਿੱਕਾ ਜਿਹਾ ਬੱਸ ਸਟੈਂਡ, ਟਾਵੇਂ-ਟਾਵੇਂ ਲੋਕ ਹੀ। ਹਾਲਾਂਕਿ ਦੂਰ ਇੱਕ ਢਾਬੇ 'ਤੇ ਬੈਠੇ ਕੁਝ ਲੋਕ ਸ਼ਰਾਬ ਪੀ ਰਹੇ ਸਨ। ਮੈਂ ਕੋਲ ਡੱਠੇ ਟੁੱਟੇ ਜਿਹੇ ਬੈਂਚ 'ਤੇ ਉੱਤੇ ਲਈ ਲੋਈ ਵਿੱਚ ਹੀ ਇਕੱਠਾ ਜਿਹਾ ਹੋ ਗਿਆ। ਅਚਾਨਕ ਪਿਛਲੇ ਪਾਸੇ ਗੁਸਲਖਾਨੇ ਕੋਲੋਂ ਆਵਾਜ਼ ਆਈ। ਨੌ-ਦਸ ਸਾਲਾਂ ਦੀ ਇੱਕ ਕੁੜੀ ਸੀ, ਸ਼ਾਇਦ ਕਦੇ ਵੀ ਉੱਥੇ ਲੁਕ ਕੇ ਬੈਠੀ ਹੋਈ, ਮੈਨੂੰ ਵੇਖ ਰਹੀ ਬਾਹਰ ਨਿਕਲ ਆਈ। ਹੁਣ ਤੱਕ ਰੋ-ਰੋ ਕੇ ਗੱਲ੍ਹਾਂ 'ਤੇ ਹੰਝੂ ਵੀ ਸੁੱਕ ਗਏ ਸਨ। ਆਉਂਦਿਆਂ ਹੀ ਮੇਰੇ ਨਾਲ ਲੱਗ ਗਈ। ਸੀਮਤ ਜਿਹੇ ਕੱਪੜਿਆਂ ਵਿੱਚ ਪੂਰੀ ਤਰ੍ਹਾਂ ਠਰੀ ਅਤੇ ਕੰਬਦੀ ਹੋਈ। ਅਖੇ ਮੇਰੀ ਅੰਮੀ ਕਿੱਧਰ ਗਵਾਚ ਗਈ ਏ? ਮੈਨੂੰ ਡਰ ਲੱਗ ਲੱਗੀ ਜਾਂਦਾ। ਕਿੰਨੇ ਲੋਕ ਮੈਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਨੇ, ਪਰ ਮੈਂ ਨਹੀਂ ਗਈ। ਬਾਕੀ ਦੀ ਗੱਲ ਮੈਂ ਸਮਝ ਗਿਆ। ਆਪਣੀ ਲੋਈ ਲਾਹ ਉਸ ਉੱਤੇ ਦੇ ਦਿੱਤੀ। ਹੁਣ ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗ ਸਕਦਾ ਕਿ ਉਹ ਕੁੜੀ ਹੈ ਕਿ ਮੁੰਡਾ। ਥਾਣੇ ਦਾ ਪਤਾ ਪੁੱਛ ਦੋਵੇਂ ਉੱਧਰ ਨੂੰ ਹੋ ਤੁਰੇ। ਘੜੀ ਕੁ ਮਗਰੋਂ ਪਿੱਛੋਂ ਆਈ ਦਸ ਵਜੇ ਵਾਲੀ ਬੱਸ ਸ਼ੂਕਦੀ ਹੋਈ ਕੋਲੋਂ ਦੀ ਲੰਘ ਗਈ, ਪਰ ਆਖ਼ਰੀ ਬੱਸ ਦੇ ਤੁਰ ਜਾਣ ਦਾ ਰੱਤੀ ਭਰ ਵੀ ਅਫ਼ਸੋਸ ਨਹੀਂ ਸੀ, ਕਿਉਂਕਿ ਭੈਣ ਦੇ ਘਰ ਅੱਪੜਨ ਨਾਲੋਂ ਇੱਕ ਧੀ ਨੂੰ ਉਸ ਦੇ ਘਰ ਪਹੁੰਚਾਉਣਾ ਜ਼ਿਆਦਾ ਜ਼ਰੂਰੀ ਸੀ। ਉਹ ਵੀ ਹਨੇਰੀ ਰਾਤ ਦੇ ਉਸ ਪਹਿਰ ਵੇਲੇ ਜਦੋਂ ਨੋਚਣ ਤੋਂ ਪਹਿਲਾਂ ਭੇੜੀਏ ਸ਼ਿਕਾਰ ਦੀ ਉਮਰ ਨਹੀਂ ਦੇਖਦੇ। ਜ਼ਿੰਦਗੀ ਵਿੱਚ ਪਹਿਲੀ ਵਾਰ ਇੱਕ ਰਾਤ ਥਾਣੇ ਵਿੱਚ ਲੰਘਾਈ, ਆਪਣੇ ਵਜੂਦ ਨਾਲ ਲੱਗ ਰਹੇ ਮਾਸੂਮ ਜਿਹੇ ਇੱਕ ਵਿਸ਼ਵਾਸ ਨੂੰ ਜਿਉਂਦੇ ਰੱਖਣ ਦੀ ਖਾਤਰ।